ਪੀ ਲਿਆ ਰੇ ਪਾਣੀ?
ਹਾਂ, ਪੀ ਜਾਂਦੇ।
ਭੂਸ਼ਣ ਜੋਗੇ ਵਾਲਾ ਮੈਟ ਚੱਕੀ ਜਾਂਦਾ, ਦਾਤਣ ਮੂੰਹ ਚ ਕਰ ਰੱਖੀ ਆ।
ਅੱਛਾ, ਯੋਗਾ ਕਰਕੇ ਆਇਆ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Sran family ਤੇ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਸਾਰੇ? ਅਸੀਂ ਵੀ ਠੀਕ ਹਾਂ।
ਮਾਰਨਿੰਗ ਦਾ ਟਾਈਮ ਆ ਜੀ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਾਣੇ? Welcome ਆ ਤੁਹਾਡਾ ਆਪਣੇ YouTube channel Sran family ਤੇ। ਮਾਰਨਿੰਗ ਦਾ ਹੋ ਗਿਆ ਟਾਈਮ, ਤਰੀਕ ਹੋ ਗਈ ਅੱਜ
3। 3
ਜੂਨ।
ਹਾਂ, 3।
ਤਰੀਕ ਹੋ ਗਈ ਅੱਜ 3 ਜੂਨ ਤੇ ਸਵੇਰ ਦੇ ਹੋ ਗਏ 7 ਦਾ ਟਾਈਮ ਆ, ਹਜੇ 6:45 ਹੋਏ ਨੇ, 7 ਵਜੇ ਨਹੀਂ। ਤੇ ਆਪਾਂ ਪਸ਼ੂ ਨੇ ਜਿਹੜੇ ਸਾਰੇ ਸਾਂਭ ਤੇ, ਮਤਲਬ ਕਿ ਇਹਨਾਂ ਦਾ ਕਰਤਾ ਨਹਾਣ ਨਮਾਈ ਧੋਈ ਇਹਨਾਂ ਦੀ, ਪੱਠੇ ਪਾ ਤੇ ਗੋਹਾ ਚੱਕਤਾ ਤੇ ਸਾਰਾ ਕੰਮ ਫਿਨਿਸ਼ ਕਰਤਾ, ਦੇਖ ਲਓ ਸਾਫ਼ ਕਰਤਾ ਸਾਰਾ ਘਰ ਪਸ਼ੂਆਂ ਵਾਲਾ। ਤੇ ਆਪਾਂ 5 ਵਜੇ ਦੇ ਪਸ਼ੂਆਂ 'ਚ ਆਏ ਹੋਏ ਆਂਗੇ, 7 ਵਜਣ ਵਾਲੇ ਨੇਗੇ। ਨਵਾ ਤੇ ਪਸ਼ੂ, ਧਾਰਾਂ ਕੱਢ ਲੀਆਂ, ਤਕਰੀਬਨ ਤਕਰੀਬਨ ਸਾਰਾ ਕੰਮ ਹੋ ਗਿਆ। ਤੇ ਆਪਾਂ ਖੁਰਲੀਆਂ ਨਾ ਸਾਰੀਆਂ ਸਾਫ਼ ਕਰ ਦਿੰਦੇ ਹੁੰਦੇ ਆ, ਕਿਉਂਕਿ ਇੱਕ ਤਾਂ ਦਿਨੇ ਧੁੱਪ ਧੱਪ ਲੱਗ ਜਾਂਦੀ ਹੈ ਇਹਨਾਂ ਨੂੰ, ਤੇ ਦੂਜਾ ਵੀ ਇਹ ਮੁਸ਼ਕਦੀਆਂ ਜੀ ਨਹੀਂ ਹੈਗੀਆਂ ਖੁਰਲੀਆਂ। ਤੇ ਆਪਾਂ ਸਵੇਰੇ ਜਿਹੜੇ ਕੱਖ ਹੁੰਦੇ ਆ, ਮਾੜੇ ਮੋਟੇ ਤੂੜੀ ਹੁੰਦੀ ਆ, ਉਹ ਕੱਢ ਦਿੰਦੇ ਹੁੰਦੇ ਆ, ਸਾਫ਼ ਹੋ ਜਾਂਦੀ ਆ। ਦਿਨੇ ਸਾਰਾ ਦਿਨ ਧੁੱਪ ਰਹਿੰਦੀ ਆ, ਫਿਰ ਇਹ ਧੁੱਪ ਲੱਗ ਜਾਂਦੀ ਆ ਇਹਨਾਂ ਨੂੰ ਵਧੀਆ। ਤੇ ਮੱਝਾਂ ਆਪਾਂ ਨਵਾਤੀਆਂ। ਕੱਲ ਨਾ ਆਪਣੀ ਗਾਂ ਸੀਗੀ ਜਿਹੜੀ ਖੁੱਲ ਗਈ ਸੀ ਰਾਤ ਨੂੰ, ਖੁੱਲਣ ਕਰਕੇ ਨਾਲ ਤਾਂ ਉਹ ਲੇਟੀ ਖਾ ਗਈ ਸਾਰੀ, ਨਾਲੇ ਖਾ ਗਈ ਦਾਣਾ ਆਟਾ, ਮਤਲਬ ਕਿ ਬਾਹਲਾ ਜ਼ਿਆਦਾ ਖਾ ਗਈ, ਉਹਦੇ ਕਰਕੇ ਇਹਨੂੰ ਹੋ ਗਿਆ ਫਰੇਮਾ। ਤੇ ਗਾਂ ਨੂੰ ਹੋ ਗਿਆ ਸੀ ਅਫਰੇਮਾ। ਅਫਰੇਮੇ ਕਰਕੇ ਕੱਲ ਉਹਨੇ ਸਾਰਾ ਦਿਨ ਪੱਠੇ ਨਹੀਂ ਖਾਦੇ, ਟੀਕੇ ਲਵਾਏ, 3 ਟੀਕੇ ਲੱਗੇ ਤੇ ਹੁਣ ਠੀਕ ਆ। ਹੈ ਹੈ ਕਿਵੇਂ ਆ ਮੇਰੀ ਅੱਖ ਤੇ ਨਾ ਦੇਖੋ ਕਿੱਡੀ ਵੱਡੀ ਘਾਗਣੀ ਹੋ ਗਈ, ਫਿੰਸੀ ਹੋ ਗਈ ਇੱਥੇ, ਘਾਹ ਨਹੀਂ ਕਹਿੰਦੇ ਹੁੰਦੇ ਆ, ਬਹੁਤ ਜ਼ਿਆਦਾ ਦੁਖੀ ਜਾਂਦੀ ਆ ਅੱਖ, ਐ ਮੋਟੀ ਮੋਟੀ ਜਿਹੀ ਹੋਈ ਪਈ ਆ। ਤੇ ਸਵੇਰੇ ਸਵੇਰੇ ਆਪਣਾ ਕੰਮ ਨਿਬੜ ਗਿਆ ਸਾਰਾ।
ਆ ਜਾ ਬਈ।
ਓ ਕੱਟੇ ਡਿੱਗੀ ਜਾਂਦੇ ਨੇ। ਸੇਲ ਤੇ ਨੇਗੇ, ਦੋ ਕੱਟੇ ਨੇ ਸਾਡੇ, ਦੋਨੇ ਸੇਲ ਤੇ ਨੇ।
ਤੁਰਿਆ ਨੀ ਜਾਂਦਾ ਵਿਚਾਰੇ ਤੋਂ।
ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸ ਦਿਓ, ਤੇ ਆਪਾਂ ਇਹ ਸੋਲਡ ਆਊਟ ਕਰਨੇ ਨੇ, ਵੇਚਣੇ ਨੇ। ਇੱਕ ਇਹ ਸੀਗਾ, ਇੱਕ ਆਹ ਸੀਗਾ ਉਰਲੇ ਪਾਸੇ ਵਾਲਾ। ਇਹ ਥੋੜਾ ਜਿਹਾ ਬਾਣੀਆ ਸਟਾਈਲ ਆਗਾ, ਆਹ ਥੋੜਾ ਜਿਹਾ ਦੂਜੇ ਸਟਾਈਲ ਵਾਲਾ ਗਾ।
ਲਓ ਜੀ, ਤੇ ਹੁਣ ਕੰਮ ਧੰਦਾ ਇੱਧਰਲਾ ਆਪਣਾ ਫਿਨਿਸ਼ ਹੋ ਗਿਆ। ਹੁਣ ਆਪਾਂ ਆਥਣੇ ਆਵਾਂਗੇ ਇੱਥੇ ਪੱਠੇ ਪੁੱਠੇ ਪਾਉਣ। ਤੇ ਉੱਤਮ ਨੂੰ ਚਾਹ ਦੇ ਦਾਂ ਮੈਂ, ਉਹ ਚਾਹ ਮੰਗੀ ਜਾਂਦਾ। ਮੈਕਸ, ਇੱਧਰ, ਇੱਧਰ, ਚੱਲ ਇੱਧਰ, ਕੰਜਰ। ਸਾਡਾ ਕੁੱਤਾ ਬਹੁਤ ਗੰਦਾ ਗਾ। ਚੱਲ। ਅੱਖ ਤੇ ਬਹੁਤ ਵੱਡੀ ਘਾਗਣੀ ਹੋ ਗਈ, ਬਹੁਤ ਵੱਡੀ, ਦੁਖੀ ਜਾਂਦੀ ਅੱਖ। ਤੇ ਆਪਾਂ ਦਾਲ ਬਣਾ ਲਈ ਅੱਜ ਸਵੇਰੇ ਸਵੇਰੇ। ਰਾਤ ਬਣਾਈ ਸੀ ਆਪਾਂ ਫਲੀਆਂ, ਚੌਲੇ, ਸਬਜ਼ੀ ਉਹਦੀ। ਚਾਹ ਪੁੱਤ ਤੇਰੀ। ਲਓ ਜੀ, ਆਪਾਂ ਗਾਂ ਵਾਸਤੇ ਲੇਟੀ ਭਿਉਂਦੇ ਹੁੰਦੇ ਆ ਰਾਤ ਨੂੰ। ਲੇਟੀ ਠੰਡੀ ਹੁੰਦੀ ਹੈ, ਨਾਲੇ ਤਾਂ ਰਾਤ ਨੂੰ ਭਿਉਂ ਦਿੰਦੇ ਹੁੰਦੇ ਆ ਤੇ ਫਿਰ ਇਹਨੂੰ ਸਵੇਰੇ ਪਾਉਂਦੇ ਹੁੰਦੇ ਆ ਧਾਰ ਕੱਢ ਕੇ। ਉਸ ਤੋਂ ਬਾਅਦ ਵਿੱਚ ਆ ਦੇਖੋ। ਇੱਕ ਤਾਂ ਇਹ ਦੁੱਧ ਦੁੱਧ ਵਧੀਆ ਦੇਈ ਜਾਂਦਾ, ਉਹਦੇ ਨਾਲ ਪਸ਼ੂ, ਨਾਲੇ ਨਾ ਇਹ 'ਚ ਆਪਾਂ ਕੈਲਸ਼ੀਅਮ ਪਾ ਦਿੰਦੇ ਆ, ਘਾਟਾਂ ਘੂਟਾਂ ਨਹੀਂ ਹੁੰਦੀਆਂ, ਪੂਰਾ ਹੋ ਜਾਂਦਾ ਸਾਰਾ ਕੁਝ, ਠੰਡਾ ਹੁੰਦਾ ਨਾਲੇ ਆ ਕੈਲਸ਼ੀਅਮ ਠੰਡਾ ਹੁੰਦਾ, ਗਰਮੀ ਹੈਗੀ, ਗਾਵਾਂ ਊਂ ਵੀ ਗਰਮੀ ਵੱਧ ਮੰਨਦੀਆਂ ਨੇ। ਇਹ ਆਪਾਂ ਹੁਣ ਇਹ 'ਚ ਪਾ ਦਾਂਗੇ। ਇਹ ਆਪਾਂ ਰਾਤ ਨੂੰ ਭਿਓ ਦਿੰਦੇ ਹੁੰਦੇ ਆ। ਰਾਤ ਨੂੰ ਭਿਉਂਤੀ ਹੋਈ ਜ਼ਿਆਦਾ ਠੰਡੀ ਹੁੰਦੀ ਹੈ ਤੇ ਸਵੇਰੇ ਪਾ ਦਿੰਦੇ ਹੁੰਦੇ ਆ। ਇਹ 'ਚ ਹੁਣ ਪਾਵਾਂਗੇ ਆਪਾਂ ਕੈਲਸ਼ੀਅਮ। ਆਹ ਕੱਪੀ ਜੀ ਜਿਹੜੀ ਇਹ ਮਿਣ ਕੇ ਇੱਕ ਪਾ ਦਿੰਦੇ ਹੁੰਦੇ ਆ ਰੋਜ਼। ਇਹਨੂੰ ਹਿਲਾ ਲੈਂਦੇ ਆ, ਥੱਲੇ ਜੰਮ ਜੇ ਜਾਂਦਾ। ਆਹ ਕੱਪੀ ਇੱਕ ਆਪਾਂ ਮਿਣ ਕੇ ਪਾ ਦਾਂਗੇ ਇਹ 'ਚ ਵਾਧੂ। ਕੱਲ ਗਾਂ ਸਾਰੀ ਲੇਟੀ ਆਪਦੀ ਖੁੱਲ ਕੇ ਖਾ ਗਈ, ਕੱਲ ਉਹਨੂੰ ਕੈਲਸ਼ੀਅਮ ਹੀ ਨਹੀਂ ਪਿਆ ਵਿਚਾਰੀ ਨੂੰ। ਇਹਨੂੰ ਆਪਾਂ ਮਿਲਾ ਦਾਂਗੇ, ਮਿਕਸ ਕਰ ਦਾਂਗੇ। ਖਾ ਤਾਂ ਉਹ ਜਾਂਦੀ ਆ ਸਾਰਾ। ਕੱਲ ਵਾਲੀ ਵੀ ਹੈ ਜਿਹਨੇ ਤੈਨੂੰ ਫਰੇਮਾ ਕੀਤਾ। ਖਾ ਲਾ, ਖਾ ਲਾ, ਖਾ ਲਾ। ਕੈਲਸ਼ੀਅਮ ਗਰਮੀਆਂ 'ਚ ਜ਼ਰੂਰ ਪਾਉਣਾ ਚਾਹੀਦਾ ਪਸ਼ੂਆਂ ਨੂੰ। ਗੋਹਾ ਖਿੱਚ ਦਈਏ ਮਾੜਾ ਜਿਹਾ।
ਓਏ ਹੋਇਆ, ਚੱਕ ਲੈ ਪੈਰ। ਕੱਲ੍ਹ ਇਹ ਖਾ ਗਈ, ਖੁੱਲ ਗਈ ਰਾਤ ਨੂੰ ਲੇਟੀ ਦਾਣਾ ਅਫਰੇਮਾ। ਉਹ ਮੱਝ ਦੇ ਦੇਖੀ ਟੇਟੇ ਉੱਤੇ ਉੱਤੇ ਗੋਹਾ ਕਰ ਰੱਖਿਆ, ਇਹ ਨਹੀਂ ਕਰਿਆ ਹੋਣਾ ਗਾਂ ਨੇ, ਉਧਰ ਨੂੰ ਹਟ ਗਏ ਹਨਾ, ਬੈਠੀ ਸੀ ਉਹ। ਪਸ਼ੂਆਂ ਦਾ ਕੰਮ ਤਾਂ ਆਪਾਂ 7 ਵਜੇ ਦਾ ਨਿਬੇੜਿਆ ਹੋਇਆ, ਨਮਾ ਨਮੂ ਕੇ ਗੋਹਾ ਸੱਟ ਕੇ ਸਾਰਾ ਕੁਝ ਫਿਨਿਸ਼ ਕਰਤਾ, ਤਾਂ 4 ਵਜੇ ਆਵਾਂਗੇ। ਚਲ ਖਾ ਲੈਂਦੇ, ਫੇਰ ਚੱਕ ਲਾਂਗੇ। ਲਓ ਜੀ, ਟਾਈਮ ਹੋ ਗਿਆ ਸ਼ਾਮ ਦੇ 3:45 ਤੇ ਆਪਾਂ ਪਸ਼ੂਆਂ ਦੇ ਵਿੱਚ ਪਹੁੰਚ ਰਹੇ ਹਾਂ। ਪਸ਼ੂਆਂ 'ਚ ਪਹੁੰਚ ਰਹੇ ਹਾਂ, ਪਸ਼ੂਆਂ 'ਚ ਪਹੁੰਚ ਰਹੇ ਹਾਂ, ਪਸ਼ੂ ਪਸ਼ੂ ਪਸ਼ੂ। ਤੇ ਪਹਿਲਾਂ ਨਾ ਆਪਾਂ ਮੈਕਸ ਦੁੱਧ ਜਿਹਾ ਲੈ ਕੇ ਆਈ ਸੀ ਮੈਂ ਉਹਦੇ ਵਾਸਤੇ, ਚੱਲ ਪੀ ਲੂਗਾ, ਗਰਮੀ ਹੈ। ਆਇਆ ਮੈਕਸ। ਪਹਿਲਾਂ ਮੈਂ ਤੂੜੀ ਪਾਉਣੀ ਆ, ਇਹ ਆਉਂਦੇ ਨੇਗੇ ਅੱਜ ਹੱਥ ਮਾਰਨਗੇ ਸੰਨੀ 'ਚ, ਕਿਉਂਕਿ ਅੱਜ ਦੀਦੀ ਹੁਣੀ ਹੈ ਨਹੀਂਗੇ। ਆਪਾਂ ਪੈਪ ਖਿੱਚਦੀ ਇੱਧਰੋਂ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਸੰਨੀਆਂ ਸੁੰਨੀਆਂ ਦਾ ਕੰਮ ਮੱਝਾਂ ਦਾ ਨਿਬੇੜਿਆ ਏ, ਪੱਠੇ ਪਾ ਕੇ ਨਮਾ ਕੇ ਸਾਰਾ ਕੁਝ ਕਰਿਆ ਏ। ਤੇ ਹੁਣ ਟਾਈਮ ਹੋ ਗਿਆ 6 ਵੱਜ ਗਏ ਹੋਣਗੇ ਤਕਰੀਬਨ, ਤੇ ਆਪਾਂ 6:15 ਦਾ ਟਾਈਮ ਹੋ ਗਿਆ। ਅੱਖ ਦੇਖੋ ਕਿੱਡੀ ਵੱਡੀ ਹੋ ਰਹੀ ਹੈਗੀ।
ਇਹ ਤਾਂ ਗੋਲੀ ਵੀ ਨਹੀਂ।
ਅੱਖ ਦੁਖੀ ਬਹੁਤ ਜਾਂਦੀ ਹੈ, ਡੇਲੇ 'ਚ ਵੀ ਚੀਜ਼ ਪਈ ਜਾਂਦੀ ਆ। ਤੇ ਆਪਾਂ ਕੰਮ ਨਿਬੇੜ ਕੇ ਉਧਰੋਂ ਨਮਾ ਕੇ ਆਪ ਵੀ ਨਹਾਇਆ ਹੈ ਨਾ, ਕੱਪੜੇ ਗਿੱਲੇ ਹੋ ਗਏ ਸੀ ਸਾਰੇ। ਤੇ ਹੁਣ ਆਪਾਂ ਕਰਨ ਲੱਗੇ ਆਂਗੇ ਤਿਆਰੀ, ਭਿੰਡੀਆਂ ਬਣਾਵਾਂਗੇ ਅੱਜ ਸਬਜ਼ੀ। ਦੀਦੀ ਹੁਣੀ ਆ ਗਏ ਸੀਗੇ ਤੇ ਇੱਧਰ ਇੰਨੀਆਂ ਮਿਰਚਾਂ ਸੀਗੀਆਂ ਇਹਦੇ ਵਿੱਚ, ਇਹ ਕੱਢ ਲਈਆਂ ਆਪਾਂ ਬਾਹਰ, ਸ਼ਾਮ ਨੂੰ ਬਣਨੀ ਹੈ ਭਿੰਡੀ।
ਤੇ ਮੌਸਮ ਆ ਜਿਹੜਾ ਬਾਹਰ ਹੋ ਰਿਹਾ ਮੀਂਹ ਵਾਲਾ ਫੁੱਲ। ਆਓ ਮੌਸਮ ਦਿਖਾਉਣੇ ਆਪਾਂ ਤੁਹਾਨੂੰ ਬਾਹਰ ਕਿਵੇਂ ਦਾ ਹੋ ਰਿਹਾ। ਹਾਂ ਚਲੋ।
ਮੰਮੀ, ਮੰਮੀ ਮਿਲਕ।
ਆਏ ਦੇਖੋ ਜੀ ਬੱਦਲ ਕਿੰਨਾ ਹੋ ਰਿਹਾ। ਆ ਗਏ।
ਪਤਾ ਰਾਵਣ ਦੀ ਲੱਗੀ ਹੋਈ ਹੈ ਇਹਦੇ।
ਦੇਖਾਂ, ਇਹ ਤਾਂ ਦੂਜੀ ਸੋਲ ਵਾਲੀ ਲੈ ਆਈ ਏ ਤੂੰ, ਪਲਾਸਟਿਕ ਸੋਲ ਵਾਲੀ।
ਗੱਤੇ ਵਾਲੀ ਹੈ ਇਹ।
ਚੱਲ ਕੋਈ
ਦੂਜੀ ਲਿਆਉਣੀ ਸੀ।
ਇਹ ਮਹਿੰਗੀ ਲਾਤੀ।
ਹਾਂ ਹਾਂ ਲੈ।
ਇਹਨਾਂ ਦੀ ਵੀਡੀਓ ਬਣਾ ਦੋ।
150 ਦੀ ਜੁੱਤੀ ਹੈ ਇਹ।
ਬਦਲ ਨਹੀਂ ਕਰਕੇ ਆਏ ਸੀ ਇਹਦੇ ਨਾਲ।
ਤੈਨੂੰ ਪਤਾ ਨਹੀਂ ਰਾਵਣ।
ਆਹ ਦੇਖ ਲਓ, ਇਹ ਦੀਦੀ ਦੀਦੀ ਜੁੱਤੀ ਲੈ ਕੇ ਆਈ ਹੈਗੀ।
ਨਾ ਪਸੰਦ ਆਈ ਸਾਡੇ ਕੋਲ ਆਹ ਤਾਂ ਮੈਂ ਦੇਖੀ ਨਹੀਂ ਥੱਲੇ।
ਆਹ ਨਹੀਂ ਸੀ ਲਿਆਉਣੀ ਤੂੰ, ਤਲਾ ਦੂਜਾ ਲਿਆਉਣਾ ਸੀ।
ਥੱਲੇ ਤਾਂ ਦੇਖੀ ਨਹੀਂ।
ਫਿਰ ਦੇਖਣੀ ਸੀ ਤੂੰ।
ਇਹ ਰਾਵਣ ਹੈ।
ਹਾਂ, ਰਹਿਣ ਦੇ ਫਿਰ।
ਸਾਡੇ ਤੇ 150 ਰੁਪਏ ਦੀ ਜੁੱਤੀ ਹੈ।
ਮੈਂ ਤਾਂ ਇਹ ਵੀ ਮੈਨੂੰ ਵਧੀਆ ਲੱਗੀ ਜਰਾ ਐ ਪਾਉਣ ਨੂੰ ਮੈਂ ਦੇਖੀ।
ਐ ਸੋਹਣੀ ਤਾਂ ਹੈਗੀ ਆ, ਪਰ ਆ ਹਾਂ ਇਹ ਤਾਂ ਡੁਪਲੀਕੇਟ ਜਿਹਾ ਹੁੰਦਾਗਾ। ਉਹ ਲਿਆਂਦੀਆਂ ਨਹੀਂ ਸੀ ਵਿਆਹਾਂ ਮੌਕੇ ਇਹਦੇ ਨਾਲ ਦੀਆਂ, ਆਹ ਤਲੇ ਵਾਲੀਆਂ, ਤਾਂ ਹੀ ਤਾਂ ਇਹ ਸਸਤੀਆਂ ਹੁੰਦੀਆਂ ਨੇ।
ਚਲ ਮੋੜ ਦਾਂਗੇ ਆਪਾਂ। ਫਿਰ 300 ਦੀ ਵੀ ਉਦੋਂ ਦਿੱਤੀ ਸੀ।
ਚੱਲ ਹੁਣ ਤੂੰ ਪਾਈ ਰੱਖ। ਹਾਂ ਹੁਣ ਪਾਈ ਰੱਖ। ਮੈਨੂੰ ਜੁੱਤੀ ਤਾਂ ਦਿਖਾ ਦੇ ਲਿਫਾਫੇ 'ਚ। ਦੀ ਜੁੱਤੀ ਲੈ ਕੇ ਆਈ ਹੈ, ਦੇਖ ਲਓ ਤੁਸੀਂ ਕਿਵੇਂ ਲੱਗੀ ਤੁਹਾਨੂੰ ਦੱਸਿਓ।
ਪਾ ਕੇ ਦੇਖ ਲੈ, ਪਾ ਕੇ ਦੇਖ ਲੈ।
ਜੁੱਤੀ ਤਾਂ ਸੋਹਣੀ ਹੈ, ਦੇਖ ਆਹ ਸੋਹਣੀ ਚੀਜ਼ ਆ ਗਈ, ਨਵੀਂ ਜੀ ਚੀਜ਼ ਆ।
ਪੋਲੀ ਬਹੁਤ ਆ। ਫਿਰ ਐ ਪਾਉਣ ਨੂੰ ਕਿੱਧਰ ਜਾਂਦੀ ਹੈ ਜੇ ਖਿੰਡ ਨਾ ਜਾਵੇ ਪਰ।
ਨਹੀਂ ਐ ਤਾਂ ਨਹੀਂ ਖਿੰਡਦੀ ਹੂੰ ਆ ਨਾ, ਇਹਦੇ ਫੈਵਿਕ ਹੁੰਦਾ ਦੀਦੀ।
ਫੇਰ ਬਦਲ ਦਾਂਗੇ।
ਆ ਦੇਖ ਤੂੰ ਆਪ।
ਫਿਰ ਉਹਨੂੰ ਮੈਂ ਕਹਿ ਗਈ ਆਈ ਆ, ਮੈਂ ਜੇ ਸਾਡੇ ਨਾ ਪਸੰਦ ਆਈ ਬਦਲ ਦਾਂਗੇ ਅਸੀਂ।
ਨਾ ਸੋਹਣੀ ਆ ਉੱਤੋਂ ਤਾਂ ਨਹੀਂ ਨਿੰਦਣ ਵਾਲੀ।
ਹਾਂ, ਉੱਤੋਂ ਮੈਨੂੰ ਸੋਹਣੀ ਲੱਗੀ ਤਾਂ ਹੀ ਮੈਂ ਲੈ ਲਈ।
ਪਰ ਇਹਦੀ ਆਹ ਜਿਹੜਾ ਤਲਾ ਇਹ ਦੇਖ ਲਾ ਤੂੰ, ਤੇਰਾ ਖੁੱਲਾ ਨਹੀਂ ਹੈਗਾ ਪੈਰ।
ਪਾਈ ਨਾ ਫਿਰ ਬਾਹਲੀ ਟਾਈਟ ਮੈਂ ਤਾਂ ਪੈਂਦੀ ਨਹੀਂ।
ਸੋਹਣੀ ਆ, ਸੋਹਣੀ ਤਾਂ ਹੈਗੀ ਆ, ਬਹੁਤ ਸੋਹਣੀ ਆ, ਪ੍ਰੀਟੀ ਆ।
ਬਾਹਲੀ ਟਾਈਟ ਹਨਾ।
ਸੋਹਣੀ ਆ।
ਡਾਕਟਰ ਨੇ ਇੰਨੇ ਪੈਸੇ ਲੈ ਲਏ ਮੈਂ।
ਦੀ ਜੁੱਤੀ ਲੈ ਕੇ ਆਈ ਹੈ, ਦੇਖ ਲਓ ਸ਼ਾਪਿੰਗ ਕਰ ਆਈ।
4500।
ਤੇ ਬੱਦਲ ਦੇਖੋ ਤੁਸੀਂ ਕਿ ਹੋ ਰਿਹਾ, ਦੇਖ ਲਓ ਬੱਦਲ, ਦੇਖੋ ਬੱਦਲ ਬੱਦਲ।
ਹਾਂ।
ਆਹ ਦੇ ਜਮੂਰੇ ਕਿਵੇਂ ਬੈਠੇ ਨੇ ਤਿੰਨੇ ਤਿੰਨੇ ਬੰਦਰ ਹੀ ਬੈਠੇ ਰਹਿੰਦੇ ਆ ਇਹ ਸਾਰਾ ਦਿਨ ਇਕੱਠੇ। ਤਿੰਨੇ ਬੰਦਰ ਹੋ ਤੁਸੀਂ। ਬਾਂਦਰ ਤਿੰਨ ਹੁੰਦੇ ਨੇ ਨਾ, ਉਹ ਗਾਂਧੀ ਦੇ ਤਿੰਨ ਬਾਂਦਰ ਸੀ ਨਾ। ਇੱਕ ਕਹਿੰਦਾ, ਚਲੋ ਦੱਸੋ ਕੀ ਹੁੰਦਾ।
ਇੱਕ ਕਹਿੰਦਾ ਬੁਰੀ ਚੀਜ਼ ਨਾ ਦੇਖੋ।
ਦੇਖੋ ਨੈਕਸਟ ਸੁਣੋ, ਕੰਨਾਂ ਤੇ ਹੱਥ ਰੱਖੋ।
ਬੁਰੀ ਚੀਜ਼ ਨਾ ਸੁਣੋ।
ਇੱਕ ਕਹਿੰਦਾ ਬੋਲੋ, ਫਿਰ ਬੰਦ ਕਰ ਮੂੰਹ, ਮੂੰਹ ਬੰਦ।
ਬੁਰੀ ਚੀਜ਼ ਨਾ ਬੋਲੋ।
ਆ ਤਿੰਨੇ ਬਾਂਦਰ ਨੇ ਗਾਂਧੀ ਦੇ, ਇਹ ਸਾਰਾ ਦਿਨ ਇਕੱਠੇ ਹੀ ਰਹਿੰਦੇ ਨੇ। ਨੇਰੀ ਆ ਗਈ, ਨੇਰੀ ਨੇਰੀ। ਮੌਸਮ ਆ ਜਿਹੜਾ ਅੱਜ ਔਸਮ ਹੋ ਰਿਹਾ, ਔਸਮ ਮੌਸਮ ਔਸਮ। ਚਲੋ ਜੀ ਆਪਾਂ ਕੱਢ ਲਈਏ ਧਾਰਾਂ। ਧਾਰਾਂ ਨਹੀਂ, ਪਹਿਲਾਂ ਭਾਂਡੇ ਮਾਂਜ ਲਈਏ। ਹਾਂ ਮੀਂਹ ਆ ਗਿਆ, ਮੀਂਹ ਆ ਗਿਆ ਓਏ। ਅੱਖ ਦੇਖ ਲਓ ਕਿੱਡੀ ਵੱਡੀ ਹੋ ਰਹੀ ਹੈ, ਐਡੀ ਵੱਡੀ ਹੋ ਰਹੀ ਹੈ ਐਡੀ।
ਚਾਦਰ ਤੇ ਸਾਰੀ ਤੇ ਕੀੜੀਆਂ ਕੀੜੀਆਂ ਹੋ ਗਈਆਂ, ਬਦਲਣੀ ਪਊਗੀ ਬਾਈ। ਇੰਨੀਆਂ ਮਿਰਚਾਂ ਖਾਣੀਆਂ ਨੇ ਅੱਜ। ਬਾਬਾ ਲੱਗ ਗਿਆ ਓਏ, ਵਾਹਿਗੁਰੂ ਸਤਨਾਮ। ਲਓ ਜੀ, ਆਪਾਂ ਨਾ ਹੁਣ ਪਹਿਲਾਂ ਭਾਂਡੇ ਮਾਂਜ ਦਈਏ, ਫਿਰ ਆਪਾਂ ਧਾਰਾਂ ਦਾ ਕੰਮ ਕਰਕੇ ਆਉਨੇ ਆ, ਕਿਉਂਕਿ ਮੌਸਮ ਖਰਾਬ ਹੋ ਗਿਆ। ਦੇਖੋ ਤੁਸੀਂ ਕਿਵੇਂ ਬੱਦਲ ਚੜ ਚੜ ਕੇ ਆਈ ਜਾਂਦਾ। ਪੰਛੀ ਭੱਜ ਲਏ, ਪੰਛੀ ਵੀ ਭੱਜ ਲਏ ਆਪਦੇ ਘਰਾਂ ਨੂੰ। ਪਹਿਲਾਂ ਦੀ ਧਾਰਾਂ ਨਾ ਕੱਢ ਲਿਆ, ਮੈਂ ਭਾਂਡੇ ਆ ਕੇ ਮਾਂਜ ਦਿੰਨੀ ਆ। ਹਾਂ, ਪਹਿਲਾਂ ਧਾਰਾਂ ਦਾ ਕੰਮ ਉੱਤਮ, ਧਾਰਾਂ ਕਢਾ ਕੇ ਲਿਆ ਪੁੱਤ, ਧਾਰਾਂ ਕਢਾ ਕੇ ਲਿਆ ਮੇਰੇ ਨਾਲ, ਆ ਜਾ। ਕੋਈ ਨਹੀਂ, ਖੇਡ ਲਿਓ, ਬੱਦਲ ਆ ਗਿਆ ਫਿਰ ਔਖਾ ਹੋ ਜਾਊਗਾ। ਆਇਆ ਜੇ ਕਣੀਆਂ ਲੱਗ ਗਈਆਂ ਪੁੱਤ, ਫਿਰ ਧਾਰਾਂ ਨਿਕਲਣੀਆਂ ਨਹੀਂ, ਔਖਾ ਹੋ ਜਾਊਗਾ। ਆਹੋ, ਭੱਜ ਗਈ ਲਾਈਟ। ਮਾੜਾ ਜਿਹਾ ਮੌਸਮ ਖਰਾਬ ਹੁੰਦਾ, ਲਾਈਟ ਨਾਲ ਦੀ ਨਾਲ ਹੀ ਕੱਟ ਦਿੰਦੇ। ਚਲੋ ਜੀ, ਧਾਰਾਂ ਕੱਢ ਹੀ ਲਿਆਉਂਦੇ ਆਪਾਂ। ਨੇਰੀ ਨੂਰੀ ਦਾ ਕੋਈ ਪਤਾ ਨਹੀਂ ਹਟੂਗੀ ਕਿ ਨਹੀਂ। ਹੈਗਾ ਗਾ ਐਨਕ, ਐਨਕ ਲਾ ਕੇ ਕਿਹੜਾ ਧਾਰਾਂ ਕਢਾਉਂਦਾ ਹੁੰਦਾਗਾ? ਨਹੀਂ ਦੇਖਾਈ ਇੱਧਰ ਐਨਕ। ਸਹੀ ਕਰ ਝੋਟੀ ਨੂੰ ਇੱਕ ਪਾਸੇ ਕਰਨ ਵਾਲੇ, ਇੱਧਰ ਆ, ਝੋਟੀ ਨੂੰ ਇੱਕ ਪਾਸੇ ਕਰ, ਪੱਠੇ ਪੱਠੇ ਮੂਰੇ ਕਰ, ਮੂਰੇ ਕਰਕੇ ਭੁੱਕ ਦੇ ਉੱਤੇ ਥੋੜੇ ਜਿਹੇ ਪੱਠੇ ਗਾਂ ਵੱਲ ਕਰ ਦੇ। ਉੱਡਦਾਗਾ, ਥੱਲੇ ਨੂੰ ਕਰਕੇ ਪਾ ਦੇ ਪੁੱਤ, ਉੱਡਦਾਗਾ, ਹਵਾ ਵਾਲੀ ਚੱਲੀ ਜਾਂਦੀ ਆ, ਨੇਰ ਖਾਤਾ ਤਾਂ ਚੱਲੀ ਜਾਂਦਾਗਾ। ਓਹੋ ਰੱਬਾ, ਚੱਲ ਕੱਟਾ ਹੱਡ ਕਰਾਂ, ਧਾਰਾਂ ਕਢਾ ਦੇਣ ਦੋ ਬਾਈ, ਖੜ ਜਾਓ ਹਜੇ। ਝੋਟੀ ਆ ਹੁਣ ਨਮਾਈਆਂ ਸੀ ਚ ਕਣੀਆਂ ਲੱਗ ਗਈਆਂ, ਤੂੰ ਛੇ ਛੇਤੀ ਖੋਲ ਕੇ ਮੈਂ ਕਣੀਆਂ ਤੋਂ ਪਹਿਲਾਂ ਪਹਿਲਾਂ ਆਹ ਕਰਨੀਆਂ ਨੇ।
ਓਏ ਬੈਠੀ ਐ ਮਾਰੂਗਾ ਵੀ ਲੈ ਓਏ।
ਓਏ ਉਧਰ ਹੀ ਰਹੋ, ਮੱਝਾਂ ਹਿੱਲ ਜਾਣਗੀਆਂ।
ਹੱਥ ਮੇਰੇ ਆਟੇ ਵਾਲੇ ਨੇ ਲੈ।
ਖੋਲ ਖੋਲ, ਹਿੰਮਤ ਨਾਲ ਖੋਲ।
ਓਹੋ, ਫੜ ਜਾ, ਇਹ ਕਿਹੜਾ ਫੜਦੀ ਐ?
ਇਹ ਖੜਦੀ ਨਹੀਂ, ਖੜਦਾ। ਚੱਲ ਚੱਲ ਚੱਲ, ਛੱਡ ਦੇ ਕਰਾਂ, ਇਹਨੂੰ ਕਾਲੀ ਹੋ ਰਹੀ ਆ।
ਹੁਣ ਦੇਖੋ ਕਿੱਧਰ ਜਾਂਦੀ।
ਇਹ ਤਾਂ ਗਲਤ ਡਾਇਰੈਕਸ਼ਨ 'ਚ ਜਾ ਰਿਹਾ। ਫੜ ਕੇ ਲੈ ਕੇ ਜਾ ਪੁੱਤ, ਝੋਟੀ ਨਾ ਹਿਲਾ ਦੀ ਤੂੰ।
ਓਏ ਬੋਲੀ ਦੋਲੇ।
ਟਿੱਡਲ ਜਿਹਾ ਨਾ ਤੂੰ ਐਕਸ ਲਾ ਕੇ ਐਨਕਾਂ ਹੀਰੋ ਬਣਿਆ ਫਿਰਦਾ। ਹਲਾਤੀ ਇਹ ਤਾਂ ਲੱਗਦੀ ਆ, ਹਿੱਲ ਗਈ, ਹਿੱਲ ਗਈ, ਹਿੱਲ ਗਈ, ਹਿੱਲ ਗਈ ਉੱਤਮ।
ਖੜੇ ਨੇ ਆ, ਥੋੜੇ ਜਿਹੇ ਖੜੇ ਨੇ ਮੇਰੇ ਚੇਲੇ ਆਏ ਮੇਰੇ
ਬਾਅਦ ਚੋਂ ਕਹਿੰਦਾ ਮੈਨੂੰ ਦਿੰਦੇ ਨਹੀਂ।
ਕੀ ਨੇ?
ਗਾਇਜ਼ ਬੋਲਾਂ ਨੇ ਗੀਆਂ। ਗਾਇਜ਼, ਆ ਦੇਖੋ, ਪਹਿਲਾਂ ਕਹਿੰਦਾ ਵੀ ਸਾਨੂੰ ਕੁਝ ਦਿੰਦੇ ਨਹੀਂ ਆ, ਦੇਖੋ ਆਹ ਹੁਣ ਇਹਨੂੰ ਦੇਈ ਜਾਂਦੇ।
42 ਰੁਪਏ ਦਾ ਯਾਰ, 5 5 ਰੁਪਏ।
ਖਾ ਤਾਂ ਲੈ।
ਮੇਰਾ ਬਲੌਗ ਬਣਾਇਆ ਯਾਰ, ਇੱਕ ਮਿੰਟ ਲਾਈ ਨਾ, ਠੀਕ ਆ ਮੇਰਾ।
ਆ ਇੱਥੇ ਖਾ ਲਾ, ਤੂੰ ਵੀ ਖਾ ਲਾ। ਤੇਰੇ ਵਾਸਤੇ ਲੈ ਕੇ।
ਆ ਦੇਖੋ, ਐਨਕ ਟੰਗ ਰੱਖੀ ਇਹਨੇ ਬਾਈ ਨੇ। ਹੱਥ ਤਾਂ ਉਹ ਕਰ ਲੈ ਦੇ।
ਆ ਬਾਈ ਪੈਕਟ ਖਾਂਦੇ ਹੋਏ ਇੱਥੇ ਜਵਾਕਾਂ ਨੇ।
ਉਹ ਸੜਤਾ ਆ ਪਾ ਪੈਕਟ ਰੁੜਦਾ ਹੋਇਆ।
ਬਾਈ ਨੂੰ।
ਮੰਮੀ ਖੇਡ ਲੈਣ ਦੋ ਮੰਮੀ, ਮਸਾਂ ਇੰਨਾ ਮੌਸਮ ਬਣਿਆਗਾ। ਇਹ ਕਿਹੜਾ ਰੋਜ਼।
ਇੱਕ ਧਾਰ ਕਢਾ ਜਾ, ਉਹ ਧਾਰ ਮਿਲਦੀ ਨਹੀਂ ਪੁੱਤ, ਮੂਹਰੇ ਖੜੇ ਬਣਾ ਕਣੀਆਂ ਲੱਗ ਗਈਆਂ ਮੋਟੀਆਂ ਮੋਟੀਆਂ।
ਪਤਲੀਆਂ ਪਤਲੀਆਂ ਨੇ।
ਬਸ ਉਹਦੀ ਕਢਾ ਜਾ, ਉਹ ਖੜਦੀ ਨਹੀਂ ਨਾ, ਮੈਂ ਕੱਢ ਲੈਂਦੀ। ਐਨਕਾਂ ਲਾ ਕੇ ਤੂੰ ਬਾਊ ਜੀ ਬਣੇ। ਮੈਂ ਹੁਣ ਜਾਂਦੀ ਆ ਦੁੱਧ ਕੱਢ ਕੇ ਆਉਂਦੀ ਆ, ਤੂੰ ਮੇਰੇ ਆਉਂਦੀ ਨੂੰ ਕੱਟੀ ਤੇ ਉਹਨੂੰ ਭਾੜਾ ਪਾ ਕੇ, ਪਹਿਲਾਂ ਮੱਝ ਮੂਹਰੇ ਪੱਠੇ ਕਰਕੇ ਭਾੜਾ ਪਾ ਕੇ ਥੋੜਾ ਆਟਾ ਫਿਰ ਕੱਟੀ ਛੱਡ ਕੇ ਬੰਨ੍ਹਦੀ ਵੀ ਮੈਂ ਪਹਿਲਾਂ ਧਾਰ ਕਢਾ ਕੇ।
ਕੋਈ ਨਾ।
ਉਹ ਆ ਕੌਣ ਆ ਗਿਆ? ਚਲੋ ਜਾ ਭੱਜੋ ਹੁਣ। ਰੋਟੀ ਲੱਗ ਗਏ, ਟਾਈਮ ਪਤਾ ਨਹੀਂ ਕਿੰਨਾ ਕੁ ਹੋ ਗਿਆ, ਟਾਈਮ ਦੇਖਿਆ ਨਹੀਂ। ਤੇ ਬਾਹਰ ਹੀ ਆਪਾਂ ਗੈਸ ਕੱਢ ਲਿਆ, ਉਹ ਤਾਂ ਮੀਂਹ ਪਈ ਜਾਂਦਾ, ਕਣੀ ਜਿਹੀ ਡਿੱਗੀ ਜਾਂਦੀ ਆ, ਪਰ ਆਪਾਂ ਬਣਾ ਲਾਂਗੇ, ਮੌਸਮ ਠੰਡਾ ਹੋ ਰਿਹਾ ਹੈਗਾ। ਦੋਨੇ ਜਣੀਆਂ ਛੇਤੀ ਛੇਤੀ ਬਣਾ ਲਾਂਗੇ।
ਠੰਡਾ ਨਹੀਂ ਹੋਇਆ, ਬਹੁਤ ਜ਼ਿਆਦਾ ਠੰਡਾ ਹੋ ਰਿਹਾ।
ਬਹੁਤ ਜ਼ਿਆਦਾ ਠੰਡਾ ਹੋ ਗਿਆ, ਏਸੀ ਲੱਗ ਗਿਆ ਰੱਬ ਦਾ ਅੱਜ।
ਹਾਂ ਪੂਰਾ, ਮੈਂ ਕਿਹਾ ਐ ਲੱਗਦਾ ਜਿਵੇਂ 16 ਤੇ।
ਅੱਜ ਰੱਬ ਦਾ ਏਸੀ 16 ਤੇ ਚੱਲੀ ਜਾਂਦਾ।
ਲੈ ਮੈਂ ਯਾਰ ਰਿਮੋਟ ਆ ਸੀ ਪੂਰੇ ਮੰਜੇ ਏਡਾ ਇਹ ਕਰਤਾ ਠੀਕ।
ਸ਼ਿਮਲੇ ਵਾਲੀ ਫੀਲਿੰਗ ਆ ਰਹੀ ਹੈ ਅੱਜ। ਕਿੱਥੇ ਕਿੱਥੇ ਮੀਂਹ ਪਿਆ, ਕਿੱਥੇ ਕਿੱਥੇ ਹਨੇਰੀ ਆਈ ਹੈ, ਕਮੈਂਟਾਂ 'ਚ ਜ਼ਰੂਰ ਦੱਸਿਓ। ਅੱਜ 3 ਤਰੀਕ ਆ, ਸਾਡੇ 3 ਤਰੀਕ ਨੂੰ ਮੀਂਹ ਤੇ ਹਨੇਰੀ ਆਈ ਆ।
ਬੱਚਿਆਂ ਦੀ ਵੀ ਛੁੱਟੀਆਂ ਨੇ, ਬੱਚਿਆਂ ਦੀ ਵੀ ਛੁੱਟੀਆਂ ਨੇ, ਕਿਤੇ ਘੁੰਮ ਘਮਾਣ ਆਈਏ। ਮੇਰਾ ਵੀ ਜੀ ਕਰਦਾ ਅੱਜ ਐਤਕੀ ਸ਼ਿਮਲੇ ਜਾਈਏ।
ਤੇਰਾ ਜੀ ਕਰਦਾ ਸ਼ਿਮਲੇ ਜਾਈਏ?
ਹੋਰ।
ਤੂੰ ਲੈ ਜਾ ਫਿਰ ਸਾਨੂੰ ਸ਼ਿਮਲੇ।
ਮੇਰੇ ਕੋਲ ਕਿਹੜੇ ਪੈਸੇ ਨੇ?
ਲੈ ਤੂੰ ਗੋਲਕੇ ਜੀ ਭੰਨ ਕੇ ਸਾਈਕਲ ਲਿਆਂਦਾ, ਸ਼ਿਮਲੇ ਵਗ ਜਾ।
ਲੈ ਹੁਣ ਗੋਲਕਾ ਹੀ ਬਣਾਈ ਚੱਲਾਂ।
ਬਣਾਈ ਜਾਣਾ, ਇਹੀ ਹੁੰਦਾ ਫਿਰ।
ਮੇਰੇ ਤਾਂ ਸ਼ਿਮਲੇ ਦੀ ਟਿਕਟ ਉਦੋਂ ਬਣੂਗੀ ਜਦੋਂ ਇੱਕ ਸਾਲ ਬੀਤ ਜੂਗਾ।
ਨਾ ਨਾ, ਐਡੀ ਵੀ ਟਿਕਟ ਨਹੀਂ ਹੁੰਦੀ, ਇਹਦਾ ਵਹਿਮ ਆ। ਐਡੀ ਟਿਕਟ ਨਹੀਂ ਹੁੰਦੀ ਸ਼ਿਮਲੇ ਦੀ। ਸ਼ਿਮਲਾ ਗੱਡੀ ਤੇ ਚੰਡੀਗੜ੍ਹ ਤੋਂ ਬਾਅਦ ਤਾਂ ਸ਼ਿਮਲਾ ਗਾ, ਚੰਡੀਗੜ੍ਹ ਜਾ ਕੇ ਤਾਂ ਪਹਾੜ ਦਿਸਣ ਲੱਗ ਜਾਂਦੇ ਆ ਸ਼ਿਮਲੇ ਦੇ।
ਟਿਕਟ ਹੁੰਦੀ ਆ।
ਉਹ ਨਹੀਂ ਬੋਲੇ ਬੰਦੇ ਆ।
ਟਿਕਟ ਨਹੀਂ ਹੁੰਦੀ? ਉਸ ਹਾਂ ਸਕਾਈ ਕਿੰਗ ਤਾਂ ਹੁੰਦੀ ਆ ਉਹ ਸਕਾਈ ਡਾਈਵਿੰਗ ਉਹ ਕਰਨੀ ਆ ਫਿਰ ਮੈਂ।
ਉਹ ਤਾਂ ਹੁੰਦਾ ਹਾਂ, ਉਹ ਤਾਂ ਉਹਨਾਂ ਦੀਆਂ ਤਾਂ ਟਿਕਟਾਂ ਹੁੰਦੀਆਂ ਨੇ।
ਉਹਦੇ ਵਾਸਤੇ ਕਹੀ ਜਾਂਦੇ।
ਚੰਡੀਗੜ੍ਹ ਤੇ ਜਾ ਕੇ ਸਿੱਧੇ ਪਹਾੜ ਦਿੰਦੇ ਨੇ ਸ਼ਿਮਲੇ ਦੇ।
ਪਤਾ ਹੈ। ਹੂੰ ਹੂੰ ਬਿਜਲੀ।